ਸਾਡੇ ਮਨਜੋਤ ਸੀਐਮ ਸਾਹਿਬ ਦਾ ਜਿਹੜਾ ਯੁਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਪਾਲ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਇੱਕ ਮੇਨ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਵੱਡੀ ਮੱਛੀ ਡਰੱਗ ਟ੍ਰੇਡ ਦੀ 5 ਕਿਲੋ 25 ਗ੍ਰਾਮ ਹਿਰੋਇਨ ਨਾਲ ਅਰੈਸਟ ਹੋਇਆ ਰਾਜਪਾਲ ਚਾਟੇ ਦਾ ਰਹਿਣ ਵਾਲਾ ਹੈ ਉਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਉਦੇਚ ਜਿਹੜਾ ਹੈਗਾ ਮਕਬੂਲਪੁਰਾ ਥਾਣੇ ਤੇ ਇੱਕ ਪਿਸਤਲ ਵੀ ਇਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵਾਂਟਡ ਹੈ ਜਿਹਦੇ ਵਿੱਚ ਡਰੋਨ ਤੇ 10 ਕਿਲੋ ਦੀ ਰਿਕਵਰੀ ਇਹਦੇ ਸਾਥੀਆਂ ਤੋਂ ਹੋਈ ਸੀ ਇਹਦੇ ਵਿੱਚ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛਾਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ ਉਹ ਤੋਂ 3 ਕਿਲੋ 154 ਗ੍ਰਾਮ ਹੀਰੋਇਨ ਤੋਂ ਵੀ ਆਦੂਗਾ ਫੜੀ ਗਈ ਸੀ ਤੇ ਨਾਲ ਕੁਝ ਡਰਗ ਮੰਨੀ ਸੀਗੀ ਇਹ 8 8 ਦੀ ਗੱਲ ਹੈ ਉਸ ਤੋਂ ਬਾਅਦ ਉਹਦੇ ਚ ਇਹ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ 19 ਦਸਵੇਂ ਨੂੰ ਗ੍ਰਿਫਤਾਰ ਕਰਕੇ ਤੋਂ 5 ਕਿਲੋ ਤੇ 25 ਗ੍ਰਾਮ ਜੜੀ ਰਿਕਵਰ ਕੀਤੀ ਗਈ ਮੁਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਮੱਗਲਰਜ਼ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹ ਨੂੰ ਇਹ ਯੂਜ਼ ਕਰ ਰਹੇ ਸੀਗੇ ਕਿਉਂਕਿ ਇਹਦੇ ਖਿਲਾਫ ਜਿਹੜਾ ਡੇਰਾ ਪਪਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ ਜਿਹੜਾ ਐਫ ਆਈ ਆਰ ਨੰਬਰ 143/25 ਉਹਦੇ 10 ਕਿਲੋ ਹਿਰੋਇਨ ਤੇ 에ਅਰਕਰਾਫਟ ਐਕਟ ਵੀ ਡਰੋਨ ਦਾ ਲੱਗਿਆ ਹੋਇਆ ਹੈ। ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਛਾਤਰ ਬੰਦਾ ਹੈ ਤੇ ਜਿਹੜੀ ਇੱਕ ਕਨਸਾਈਨਮੈਂਟਸ ਇਧਰ ਉਧਰ ਦਾ ਕੰਮ ਕਰਦਾ ਸੀਗਾ ਉਹ ਝੋਲਿਆਂ ਦੇ ਵਿੱਚ ਬੈਗਸ ਦੇ ਵਿੱਚ ਕੱਪੜੇ-ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ, ਲੁਧਿਆਣਾ ਇਸ ਏਰੀਆ ਚ ਸਪਲਾਈ ਦੀ ਗੱਲ ਇਹਦੀ ਪੁੱਛਗਿੱਛ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ ਚ ਇਹੀ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ 4-5 ਮਹੀਨੇ ਤੋਂ ਕਾਫੀ ਐਕਟਿਵ ਰਿਹਾ ਔਰ ਇਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕਾਫੀ ਅਸਾਈਨਮੈਂਟਸ ਇਹਨੇ ਉਤੋ ਚੁੱਕੀਆਂ ਉਸੇ ਸੈਕਟਰ ਤੋਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ। ਇਸ ਕੇਸ ਚ ਇੱਕ ਲੋਕਲ ਬੰਦਾ ਅਸੀਂ ਕੱਲ ਫੇਰ ਹੋਰ ਅਰੈਸਟ ਕੀਤਾ ਉਹਦੀ ਵੀ ਪੁੱਛਗਿੱਛ ਚੱਲ ਰਹੀ ਹੈ। ਉਹ ਤੋਂ ਅੱਗੇ ਉਸ ਬੰਦੇ ਹੋਰ ਨਾਮਜ਼ਦ ਹੋਏ ਨੇ ਬਹੁਤ ਜਲਦੀ ਹੋ ਕੇ ਗ੍ਰਿਫਤਾਰ ਹੋਣਗੇ ਉਹਨਾਂ ਕੋ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ बिकॉज ਵੱਡੇ ਲੈਵਲ ਦਾ ਕੰਮ ਸਮਗਲਿੰਗ ਦਾ ਹੋ ਰਿਹਾ ਸੀਗਾ ਇਹਨੂੰ ਆਪਾਂ ਇੱਕ ਵੱਡਾ ਨਾਰਕੋ ਕਾਟਲ ਕਹਿ ਸਕਦੇ ਹਾਂ ਔਰ ਰਾਜਪਾਲ ਦੀ ਜਿਹੜੀ ਉਮਰ ਹੈ ਤਕਰੀਬਨ 20 ਸਾਲ ਹੈ ਪਹਿਲਾਂ ਅਲੱਗ-ਅਲੱਗ ਸ਼ਿਪਯਾਰਡ ਦੇ ਵਿੱਚ ਚਨਈ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ 10ਵੀਂ ਪਾਸ ਹੈ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਦੇ ਖਿਲਾਫ ਇੱਕ ਅਰਚਾ ਦਰਜਾ ਮਕਬੂਲ ਪ੍ਰੋਜੈਕਟ 308 ਲੱਗੀ ਹੈ ਤੇ ਨਾਲ ਪੀ ਐਨ ਐਸ ਤੇ ਆਬਜੈਕਟ ਲੱਗਿਆ ਇਹਦੇ ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ ਉਹ ਇਹਦੀ ਲਿੰਕੇਜਸ ਤੇ ਜਿਹੜੇ ਇੰਨੇ ਵੱਡੇ ਸਮਾਨ ਆਏ ਉਹ ਕਿੱਥੇ ਕਿੱਥੇ ਗਏ ਆ ਅਸਾਈਨਮੈਂਟਸ ਉਹਨਾਂ ਨੂੰ ਰਿਕਵਰ ਕਰਨਾ ਕੁਝ ਬੰਦੇ ਸਾਡੇ ਕੋਲ ਫਿਕਰ ਹੋ ਗਏ ਆ ਕੁਝ ਦੇ ਉੱਤੇ ਅਸੀਂ ਅਜੇ ਕੰਮ ਕਰ ਰਹੇ ਆ ਇਹਦਾ ਜੋ ਵੀ ਹਿਊਮਨ ਇੰਟ ਹੈ ਜਾਂ ਅ ਦੂਜਾ ਟੈਕਨੀਕਲੀ ਵੀ ਸਾਰਾ ਇਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਹਦੀ ਸੁਪਰਵਾਈਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਜੀ ਕਰ ਰਹੇ ਨੇ ਔਰ ਸ਼੍ਰੀਨ ਵਿਨੇਲਾ ਜੀ ਸਾਡੇ ਏਡੀਸੀਪੀ 2 ਸ਼ਿਵਦਰਸ਼ਨ ਐਸਪੀ ਸਾਹਿਬ ਤੇ ਇਨਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਕੀਤੀਆਂ ਔਰ ਹੁਣ ਵੀ ਇਹ ਅੱਛੀ ਰਿਕਵਰੀ ਹੈ ਸਰ ਟੋਟਲ ਕਿੰਨੇ ਨੋਜ਼ ਕੋ ਟੋਟਲ ਅਜੇ ਨਹੀਂ ਆਪਾਂ ਕਹਿ ਸਕਦੇ ਇੱਕ ਬੰਦਾ ਕੱਲ ਵੀ ਫੜਿਆ ਲੋਕਲ ਉਹ ਥੋੜਾ ਅਗੇ ਡਿਸਟ੍ਰਿਬਿਊਟਰ ਟਾਈਪ ਬੰਦਾ ਇਹਦਾ ਚੇਲਾ ਜਿਹੜੇ ਜਿਆਦਾ ਮੇਨ ਬੰਦੇ ਇੱਕ ਪਹਿਲਾਂ ਫੜਿਆ ਗਿਆ ਸੀ ਡੇਰਾਪਾ ਬਨਾਨਕ ਦੋ ਬੰਦੇ ਹੋਰ ਬੜੇ ਇੰਪੋਰਟੈਂਟ ਦੇ ਸਾਹਮਣੇ ਆਏ ਉਹਨਾਂ ਤੇ ਅਸੀਂ ਵਰਕਰ ਸਰ ਤੁਸੀਂ ਕਿਹਾ ਮਹਿਜ 20 ਸਾਲ ਦੀ ਆ ਜੀ ਉਮਰ ਹੈ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਹੈ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਹੋਰ ਨਹੀਂ ਗੜੀ ਰਹੇ ਉਹਨਾਂ ਨਾਲ ਆ ਸਕੀ ਜੀ ਕਿਉਂਕਿ ਕਨਸਾਈਨਮੈਂਟਸ ਵੱਡੀਆਂ ਹੀ ਆਈਆਂ ਜੋ ਇਹਦੇ ਦੱਸਣ ਮੁਤਾਬਕ ਹੈ ਇਹ ਉਹ ਉਹਨੂੰ ਅਸੀਂ ਟਰੇਸ ਕਰ ਰਹੇ ਹਾਂ ਵੀ ਕਿਹੜਾ ਬੰਦਾ ਲੈ ਕੇ ਕਿਨੂੰ ਦਿੱਤੀਆਂ ਕਿਨੋਂ ਦੇ ਵਿੱਚ ਹੀ ਆਈ ਹੈ ਤਾਂ ਉਸ ਕਰਕੇ ਉਹ ਇੰਪੋਰਟੈਂਟ ਹੋ ਜਾਂਦੀ ਹੈ ਜਿਹੜੇ ਯਾਰਸ ਕੰਮ ਕਰਦੇ ਨੇ ਜਿਹੜੇ ਲਿੰਕਸ ਬਣ ਗਏ ਇਹਨੂੰ ਜਾਂਦਾ ਗਿਆ ਹੈ ਵੀ ਹੈ ਦੇਖੋ ਪਤਾ ਕੀ ਹੈ ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਹੁਣ ਇਹ ਆਪਣੇ ਬਾਰਡਰ ਦੇ ਉੱਤੇ ਬੈਠੇ ਲੋਕ ਪਾਕਿਸਤਾਨ ਨਾਲ ਸਵੰਗਲਰਜ਼ ਨਾਲ ਜਿਵੇਂ ਪ੍ਰਾਣੀਆਂ ਪੁੱਛਗਿੱਛਾਂ ਜੀ ਵੀ ਆਇਆ ਆਪਣੇ ਇਨਵੈਸਟੀਗੇਸ਼ਨਸ ਹੋਇਆ ਹੈ ਕਿ ਰਾਪਤਾ ਹੋ ਜਾਂਦਾ ਸੋਸ਼ਲ ਮੀਡੀਆ ਰਾਹੀਂ ਉਹਨਾਂ ਕੋਲ ਦੱਸ ਪਾਉਂਦਾ ਜਦੋਂ ਆਪਾਂ ਕਿਸੇ ਰਸਤੇ ਦੇ ਉੱਤੇ ਤੁਰਦੇ ਆ ਤਾਂ ਕੋਈ ਨਾ ਕੋਈ ਰਸਤਾ ਅੱਗੇ ਕੋ ਅੱਗੇ ਲੱਭਦਾ ਰਹਿੰਦਾ ਜਦੋਂ ਸਾ ਲੱਗਦਾ ਕਿ ਇਸ ਰਾਹ ਤੇ ਤੁਰ ਰਹੇ ਆ ਹਾਂਜੀ ਸਰ ਇਹਦਾ ਕੋਈ ਅਸਲ ਮੈਗੌਡ ਫਾਦਰ ਕੀ ਜਾਂ ਲਗਾ ਹੋਈ ਨਹੀਂ ਨਹੀਂ ਉਹ ਲੱਗੇ ਹੋਏ ਆ ਜੀ ਪਾਕਿਸਤਾਨ ਦੇ ਵੱਤੋਂ ਹੀ ਮੰਗਾ ਰਿਆ ਪਰ ਇੰਟਰਸਟਿੰਗ ਗੱਲ ਇਹ ਆ ਰਹੀ ਹੈ ਕਿ ਇੱਕੋ ਸੈਕਟਰ بار بار ਯੂਜ਼ ਹੋ ਰਿਹਾ ਨਾ ਅੰਮ੍ਰਿਤਸਰ ਜਾਂ ਤਰਨਤਾਰਨ ਦਾ ਜਿਵੇਂ ਆਪਾਂ ਪਹਿਲਾਂ ਆ ਰਿਹਾ ਐਚੀ ਡੇਰਾ ਬਨਾਣਤ ਸੈਕਟਰ ਨੂੰ ਹੀ ਜ਼ਿਆਦਾ ਇਹਦੇ ਇਨਵੈਸਟੀਗੇਸ਼ਨ ਚ ਉਹ ਸਾਹਮਣੇ ਆਈਆਂ ਚੀਜ਼ਾਂ ਦੀ ਵਾਪਨ ਜਾਂਦਾ ਸੀ ਜਦੋਂ ਸੀ ਇਹ ਹੋਰ ਕਿਸੇ ਨੂੰ ਉੱਤੇ ਰਖਿਆ ਅੱਗੇ ਆਪ ਵੀ ਜਾਂਦੇ ਰਹੇ ਜੀ ਉਹ ਅੱਗੇ ਵੀ ਡਿਸਟ੍ਰੀਬਿਊਸ਼ਨ ਦਾ ਕੰਮ ਕੁਮ ਤੁਹਾਨੂੰ ਜਿਵੇਂ ਦੱਸਿਆ ਕਿ ਨਾਲ ਦਾ ਬੰਦਾ ਫੜਿਆ ਗਿਆ 10 ਕਿਲੋ ਉਹ ਵੀ ਬੜੀ ਵੱਡੀ ਰਿਕਵਰੀ ਹੈ ਜੇ ਆਪਾਂ ਦੇਖੀਏ ਤੇ ਉਸ ਤੋਂ ਇਲਾਵਾ ਜਿਹੜੇ ਹੁਣ ਬੰਦੇ ਭੱਜੇ ਹੋਏ ਆ ਉਹਨਾਂ ਦੇ ਉੱਤੇ ਵੀ ਸਾਨੂੰ ਕਾਫੀ ਹੈਗਾ ਕਿ ਵੱਡੀ ਕਨਸਾਈਨਮੈਂਟ ਉਹਨੂੰ ਦਿੱਤੀ ਗਈ ਹੈ ਸਰ ਪਾਕਿਸਤਾਨ ਹੈਂਗਲਰ ਕੀ ਦਾ ਨਾਮ ਸਾਹਮਣੇ ਆ ਉਹ ਨਹੀਂ ਆ ਜੀ ਆਇਆ ਜੀ ਉਹ ਕਰ ਰਹੇ ਆ ਉਹ ਬੇਸਿਕਲੀ ਨਾਮ ਤਾਂ ਕੋਈ ਵੀ ਬਣਾ ਲੈਂਦੇ ਆ ਜੀ ਅਸੀਂ ਸੋਚਨੇ ਵੀ authentic ਹੋ ਜੇ ਫੇਰ ਹੀ ਗੱਲ ਸ਼ੇਅਰ ਕੀਤੀ ਜਾਵੇ ਉਹ ਤਾਂ ਨਿਕਨੇਮ ਕੋਈ ਆਪਣਾ ਠੁਠਾ ਸੱਚਾ ਜਿਹਾ ਰੱਖ ਲੈਂਦੇ ਆ ਉਹਦੇ ਕਰਕੇ ਉਹ ਅਸੀਂ ਕਰ ਰਹੇ ਹਾਂ ਤੇ ਹੋ ਜਾਏਗਾ ਜਲਦੀ ਸਾਨੂੰ ਕਲੀਅਰ ਸਰ ਬਾਰ ਬਾਰ ਕਿਦਾਂ ਦਾ ਰਸ ਨਾ ਪਰ ਨੋਰਮਲੀ ਹੈ ਮਤਲਬ ਕੋਈ ਜ਼ਿਆਦਾ ਠੀਕ ਹੈ ਮਤਲਬ ਜੇ ਆਪਾਂ ਕਹਿੰਦੇ ਇਹ ਬਹੁਤ ਜ਼ਿਆਦਾ high-fi ਨਹੀਂ ਹੈ ਜੇ ਪਰ ਪੈਸੇ ਕੋਈ 5 ਸਰ 7 ਮਹੀਨਿਆਂ 'ਚ ਚੰਗੇ ਕਮਾਏ ਸਰ ਲਗਾਤਾਰ ਛੋਟੀਆਂ ਉਹਨਾਂ ਦੇ ਜਿਹੜੇ ਬੱਚੇ ਆਉਂਦੇ ਨੇ ਇਹਨਾਂ ਕਿਸ ਤਰ੍ਹਾਂ ਦੇ ਸਾਹਮਣੇ ਆ ਰਹੇ ਆ ਆਪਾਂ ਉਹ ਤੇ ਸਾਹਮਣੇ ਆ ਰਹੇ ਆ ਕੋ ਮੈਂ ਤਾਂ ਹਮੇਸ਼ਾ ਬੱਚਿਆਂ ਨੂੰ ਤੁਹਾਡੇ ਰਾਹੀਂ ਜ਼ਰੂਰ ਬੇਨਤੀ ਕਰਦਾ ਕਿ ਦੇਖੋ ਆਪਣੀ ਮਿਹਨਤ ਦੀ ਕਮਾਈ ਕਰੋ ਉਹਦੇ ਰਾਹੀਂ ਬਰਕਤ ਹੈ ਔਰ ਇਹਨਾਂ ਝੂਠੇ ਜਿਹੜੇ ਖਵਾਬ ਨੇ ਮੈਂ ਇਹਨਾਂ ਨੂੰ ਕਹੂੰਗਾ ਜਾਂ ਝੂਠੀਆਂ ਇਲਿਊਜ਼ਨਸ ਜਿਹੜੀਆਂ ਹੁੰਦੀਆਂ ਕਿ ਪਤਾ ਨਹੀਂ ਸਾਨੂੰ ਅੱਜ ਹੀ ਰਾਤ ਅਮੀਰ ਕਰ ਦੂਗੀ ਇਹ ਚੀਜ਼ ਇਹ ਉਦੋਂ ਮਾੜੀ ਚੀਜ਼ ਥੋੜੀ ਦੇਰ ਵਾਸਤੇ ਚੰਗੀ ਲੱਗਦੀ ਪਰ ਇਹਦਾ ਇਨਜਾਮ ਤੁਸੀਂ ਦੇਖੋ ਆਲਟੀਮੇਟਲੀ ਜੇਲ੍ਹ ਚ ਜਾਂਦਾ ਤੇ ਕਨਵੈਕਸ਼ਨਾਂ ਹੁੰਦੀਆਂ ਐਨੀ ਹੈਵੀ ਹੈਵੀ ਰਿਕਵਰੀ ਦੇ ਵਿੱਚ ਬੰਦਾ ਆਮ ਤੌਰ ਤੇ ਕਨਵਿਕਟ ਹੋ ਜਾਂਦੇ ਹਾਂ ਹਾਂਜੀ ਰਿਮਾਂਡ ਤੇ ਚੱਲ ਰਿਹਾ ਜੀ ਸਾਡੇ ਕੋਲ ਮੇਰੇ ਖਿਆਲ ਨਾਲ ਸਾਡੇ ਕੋਲ ਜੀ ਚਾਰ ਦਿਨ ਦਾ ਹੈਗਾ ਜੀ ਸਰ ਇਹਦੇ ਜਿਨੇ ਲੱਕੀ ਜਿਹਨੇ ਕਿਹਾ ਤੁਹਾਨੂੰ 3 ਸਾਲ ਦੇ ਪਾਉਂਦੇ ਹੋ ਸਕਦਾ ਇਹ ਨਹੀਂ ਹਾਂ ਡਿਫਰੈਂਟ ਏਜਸ ਦੇ ਹੈਗੇ ਜਿਵੇਂ ਲੱਕੀ ਵੀ ਲੱਕੀ ਦੀ ਉਮਰ 19-20 ਸਾਲ ਦਾ ਹੀ ਸੀ ਲੱਕੀ ਵੀ ਜਿਹੜਾ ਪਹਿਲਾਂ ਜਿੱਤੋਂ 3 ਕਿਲੋ ਫੜੀ ਗਈ ਸੀ ਆਪਾਂ ਤੁਹਾਡਾ ਵੀ ਸ਼ੇਅਰ ਕੀਤਾ ਸੀ ਉਦੋਂ